ਪੈਰਾਂ 'ਚ ਨਾ ਵੱਜੇ ਹੈ। ਪੰਜਾਬ ਦੇ ਭਾਗਾਂ ਭਰੇ ਨਗਰ ਮਾਣਕਵਾਲ, ਬਹੁਤ ਹੀ ਖੂਬਸੂਰਤ ਪੰਡਾਲ ਦੇ ਵਿੱਚ ਬਿਰਾਜਮਾਨ ਸਤਿਕਾਰਯੋਗ ਵੱਡੇ ਭਰਾ, ਹਾਣੀ ਵੀਰ, ਨਿੱਕੇ ਨਿੱਕੇ ਬੱਚੇ, ਮੇਰੀਆਂ ਛੋਟੀਆਂ ਤੇ ਵੱਡੀਆਂ ਭੈਣਾਂ, ਧੀਆਂ ਰਾਣੀਆਂ, ਨਾ ਵੀ ਪੁੱਤ ਪੁੱਤ ਵਿੱਚ ਨਹੀਂ, ਮੇਰੀਆਂ ਛੋਟੀਆਂ ਤੇ ਵੱਡੀਆਂ ਭੈਣਾਂ, ਧੀਆਂ ਰਾਣੀਆਂ, ਬੜੇ ਮਾਣ ਨਾਲ ਆਪ ਜੀ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਦੇ ਮੁਬਾਰਕ ਕਦਮਾਂ ਦੇ ਨਾਲ ਜਿੱਥੇ ਅੱਜ ਆਪ ਜੀ ਨੇ ਇਸ ਖੂਬਸੂਰਤ ਪੰਡਾਲ ਦੀ ਤਾਂ ਰੌਣਕ ਵਧਾਈ ਹੀ ਵਧਾਈ ਹੈ। ਸਤਿਕਾਰਯੋਗ ਸਾਡੀ ਮੇਰੀ ਅਜ਼ੀਜ਼ ਮੇਰੀ ਧੀ ਰਾਣੀ ਬੀਬਾ ਮੌਸਮੀ ਸ਼ਾਲੂ, ਉਹਨਾਂ ਦੇ ਯਾਦਗਾਰੀ ਮੇਲੇ ਦੇ ਪ੍ਰਬੰਧਕਾਂ ਨੂੰ, ਉਹਨਾਂ ਦੇ ਪਰਿਵਾਰ ਦਾ ਤੁਸੀਂ ਹੋਰ ਵੀ ਮਾਣ ਵਧਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਗਾਉਣ ਨੂੰ ਤਾਂ ਜੀ ਨਹੀਂ ਕਰਦਾ, ਜਦੋਂ ਆਪਣੇ ਹੱਥੀਂ ਲਾਏ ਹੋਏ ਬੁੱਗਿਆ ਬੂਟੇ ਆਪਣੇ ਧੀਆਂ ਪੁੱਤਾਂ ਦੀਆਂ ਵਰਸੀਆਂ ਤੇ ਵੀ ਗਾਉਣਾ ਪਵੇ, ਫਿਰ ਮਨ ਹੀ ਪੁੱਛਿਆ ਜਾਂਦਾ। ਮੈਂ ਤੁਹਾਡੇ ਨਾਲ ਸਾਂਝਾ ਕਰ ਲਾਂ, ਮੈਂ ਤੇ ਬੀਬਾ ਦਲਜੀਤ ਜੀ ਸਟੇਜ ਕਰ ਰਹੇ ਹਾਂ। ਇੱਕ ਨਿੱਕੀ ਜਿਹੀ ਕੁੜੀ ਨਾਭੇ ਸ਼ਹਿਰ 'ਚ, ਇੱਥੇ ਭੰਗੂ ਗਿਆ ਹੁਣੇ ਫਲੇੜੇ ਵਾਲਾ, ਉਹ ਅਰੇਂਜ ਕਰ ਰਹੇ ਸੀ। ਇੱਕ ਨਿੱਕੀ ਜਿਹੀ ਕੁੜੀ ਆ ਕੇ ਮੈਨੂੰ ਕਹਿੰਦੀ ਕਿ ਅੰਕਲ ਜੀ ਮੈਂ ਇੱਕ ਗੀਤ ਗਾਉਣਾ ਹੈ। ਮੈਂ ਕਿਹਾ ਬੇਟਾ ਪਹਿਲਾਂ ਗਾਇਆ ਕਦੇ? ਕਹਿੰਦੀ ਨਹੀਂ ਜੀ, ਬਸ ਤੁਸੀਂ ਅਸ਼ੀਰਵਾਦ ਦੇ ਦਿਓ, ਮੈਨੂੰ ਗਵਾ ਦੋਗੇ? ਮੈਂ ਮੇਰਾ ਗੀਤ ਬੰਦ ਕਰਕੇ ਮੈਂ ਕਿਹਾ ਲੈ ਆ ਜਾ ਪੁੱਤ, ਪਹਿਲਾਂ ਤੂੰ ਹੀ ਗਾ ਲੈ। ਉਹਦਾ ਨਾਂ ਸੀ ਮੌਸਮੀ ਸ਼ਾਲੂ। ਫਿਰ ਉਹ ਬਹੁਤ ਵੱਡੀ ਫਨਕਾਰ ਹੋਈ, ਕਾਕਾ ਜੀ ਨਾਲ, ਲੱਖੀ ਨਾਲ ਤਾਂ ਉਹਦਾ ਬਾਅਦ ਚ ਵਿਆਹ ਹੁੰਦਾ ਹੈ। ਅੱਜ ਉਹਦੀ ਧੀ ਰਾਣੀ ਜੂਵੀ ਨੂੰ ਦੇਖ ਕੇ ਧਰਮ ਨਾਲ ਹੀ ਉਹੀ ਘੜੀਆਂ ਯਾਦ ਆ ਰਹੀਆਂ, ਉਹੀ ਰੂਪ ਯਾਦ ਆ ਰਿਹਾ ਹੈ। ਔਰ ਸ਼ੁਰੂਆਤ ਤੋਂ ਐਂਡ ਦੀ ਵੀ ਤੁਹਾਨੂੰ ਗੱਲ ਦੱਸਦਾ ਵੀ ਅਸੀਂ ਕਲਾਕਾਰ ਪਤਾ ਨਹੀਂ ਆਪਣੇ ਆਪ ਨੂੰ ਕੀ, ਬਿੱਟੂ ਨਿੱਕੇ ਵੀਰ, ਅਸੀਂ ਕਲਾਕਾਰ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਆਂ। ਸਭ ਤੋਂ ਵੱਡੇ ਕਿਰਤ ਘਾਣਾ ਅਸੀਂ। ਪੂਰੀ ਦੁਨੀਆ ਦੇ ਵਿੱਚ ਪੰਜਾਹ ਸਾਲ ਤਾਂ ਮੈਨੂੰ ਵੀ ਜ਼ੋਰ ਲਾਉਂਦੇ ਨੂੰ ਹੋ ਗਏ, ਅਸੀਂ ਇਕੱਠੇ ਨਹੀਂ ਹੋਏ। ਬੁੱਗੇ, ਜਿਸ ਦਿਨ ਉਸ ਕੁੜੀ ਦੀ ਮੌਤ ਹੁੰਦੀ ਹੈ, ਤੁਸੀਂ ਵਿਸ਼ਵਾਸ ਕਰੋਗੇ ਵੀ ਉੱਥੇ ਕੱਲੇ ਹਾਕਮ ਬਖਤੜੀ ਵਾਲੇ ਤੋਂ ਬਿਨਾਂ ਸੰਸਾਰ ਦਾ ਕੋਈ ਵੀ ਬੰਦਾ ਨਹੀਂ ਪਹੁੰਚਿਆ। ਕੱਲਾ ਮੈਂ, ਇੱਕ ਪੱਤਰਕਾਰ ਰਵਿੰਦਰ ਨਿੱਜਰ, ਉਹਨੂੰ ਮੈਂ ਫੋਨ ਕਰਤਾ ਆ ਜਾ। ਮੈਂ ਕਿਹਾ ਯਾਰ ਮੇਰਾ ਮਨ ਬਹੁਤ ਉਦਾਸ ਹੈ। ਇੱਕ ਵੀ ਬੰਦਾ ਨਹੀਂ ਗਿਆ ਸ਼ਾਮ ਤੱਕ, ਜਦੋਂ ਤੱਕ ਉਹਦਾ ਪੋਸਟਮਾਰਟਮ ਨਹੀਂ ਹੋਇਆ। ਮੈਂ ਕੱਲਾ। ਨਿੱਜਰ ਸਾਹਿਬ ਬੈਠੇ ਹੀ ਹੈ। ਤੇ ਮੇਰੇ ਕਹਿਣ ਤੋਂ ਭਾਵ ਹੈ, ਅੱਜ ਉਹਨਾਂ ਬੱਚਿਆਂ ਦੇ ਇਸ ਪ੍ਰੋਗਰਾਮ ਤੇ ਮੈਂ ਕਿਹਾ ਸੀ ਸਿੱਧੂ ਸਾਹਿਬ ਨੂੰ, ਮੈਂ ਕਿਹਾ ਮੇਰਾ ਗਾਉਣ ਨੂੰ ਜੀ ਨਹੀਂ ਕਰਦਾ, ਮੇਰੀ ਗਾਉਣ ਦੀ ਡਿਊਟੀ ਨਾ ਲਾਓ, ਮੈਂ ਆਉਣਾ, ਆਪਾਂ ਸਾਰੇ ਰਲ ਮਿਲ ਕੇ ਕਰਦੇ ਹਾਂ। ਮੇਰੇ ਬਥੇਰੇ ਧੀ ਪੁੱਤ ਸੋਹਣੇ ਸੋਹਣੇ ਕਲਾਕਾਰ ਤੁਹਾਡੀ ਸੇਵਾ ਕਰਨਗੇ, ਫਨ ਐਡੇ ਐਡੇ ਫਨਕਾਰ ਨੇ ਦੁਨੀਆ ਦੇ ਵਿੱਚ। ਹਮਾਰੇ ਹੀ ਹਾਥੋਂ ਕੇ ਤਰਾਸ਼ੇ ਹੁਏ ਸਨਮ, ਹਮਾਰੇ ਹੀ ਹਾਥੋਂ ਕੇ ਤਰਾਸ਼ੇ ਹੁਏ ਸਨਮ, ਆਜ ਬੁੱਤਖਾਨੋਂ ਮੇਂ ਭਗਵਾਨ ਬਣੇ ਬੈਠੇ ਹੈਂ। ਬਹੁਤ ਵੱਡੇ ਵੱਡੇ ਫਨਕਾਰ ਇਸ ਪਰਿਵਾਰ ਚੋਂ ਤੁਰੇ। ਚਲੋ ਮੈਂ ਹੁਣ ਬਹੁਤਾ ਲੰਬਾ ਨਾ ਜਾਂਦਾ ਹੋਇਆ, ਇਲਾਕੇ ਦੇ ਪੰਚ ਸਰਪੰਚ ਸਾਹਿਬਾਨ, ਬਹੁਤ ਸਾਰੇ ਪੰਜਾਬ ਚੋਂ ਕਲੱਬਾਂ ਆਈਆਂ ਹੋਈਆਂ ਨੇ, ਸਮੁੱਚੇ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ, ਔਰ ਪੁਲਿਸ ਮੁਲਾਜ਼ਮ ਸਾਹਿਬਾਨ, ਸਾਡੇ ਨੌਜਵਾਨ, ਉਹਨਾਂ ਸਾਰਿਆਂ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ, ਮਾਣ ਕਰਦਾ। ਪੱਤਰਕਾਰ ਸਾਹਿਬਾਨ ਜਿੰਨੇ ਵੀ ਆਏ ਹੋਏ ਨੇ, ਤੇ ਆ ਮੇਰਾ ਪੁੱਤ ਜਿਉਂਦਾ ਰਹਿ, ਜਿਉਂਦਾ ਰਹਿ। ਇਹ ਪੁੱਛੋ ਤੋਂ ਆਇਆ ਜੀ, ਬਠਿੰਡੇ ਤੋਂ ਖਾੜਾ ਸੁਣਨ ਵਾਸਤੇ। ਇੱਕ ਵਾਰੀ ਤਾੜੀਆਂ ਲਾ ਦਿਓ, ਇਹੋ ਜਿਹੇ ਲੋਕ ਘੱਟ ਜੰਮਦੇ ਆ। ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ ਕ੍ਰਿਸ਼ਨ, ਜਿਉਂਦਾ ਰਹਿ, ਬਹੁਤ ਮਿਹਰਬਾਨੀ। ਔਰ ਇਸ ਮਹਿਫਲ ਦੇ ਵਿੱਚ ਬਹੁਤ ਵੱਡੇ ਵੱਡੇ ਫਨਕਾਰ ਬੈਠੇ ਹੈ। ਇੱਕ ਮੈਂ ਜਿਵੇਂ ਗੱਲ ਕੀਤੀ ਹੈ ਵੀ ਕਲਾਕਾਰ ਅਸੀਂ ਕੁਝ ਨਹੀਂ ਬਣਾ ਸਕੇ, ਇੱਕ ਦੂਸਰੇ ਨੂੰ ਸੰਭਾਲ ਤੱਕ ਨਹੀਂ ਸਕੇ, ਹੋਰ ਤਾਂ ਕੀ ਕਰਨਾ ਹੈ। ਦੁਨੀਆ ਦਾ ਇੱਕ ਬਹੁਤ ਵੱਡਾ ਸ਼ਾਇਰ ਹੋਇਆ ਚਰਨ ਸਿੰਘ ਸਫਰੀ, ਧਾਰਮਿਕ ਗੀਤਾਂ ਦੀ ਮੈਂ ਗੱਲ ਕਰਦਾ। ਉਹਨੇ ਇੱਕ ਗੀਤ ਲਿਖਿਆ, ਕਹਿੰਦਾ ਮੋਈ ਹੋਈ ਜਿੰਦ 'ਚ ਦੁਬਾਰਾ ਜਾਨ ਪਾ ਗਿਆ, ਪਤਾ ਨਹੀਂ ਕੀ ਵਾਟੇ ਵਿੱਚ ਘੋਲ ਕੇ ਪਿਲਾ ਗਿਆ। ਮਹਾਰਾਜ ਤੇ ਲਿਖਦਾ ਹੈ। ਉਸ ਦੇ ਮੁਕਾਬਲੇ ਦਾ ਇੱਕ ਫਨਕਾਰਾ ਖੱਬੇ ਹੱਥ ਬੈਠਾ ਹੈ, ਬਜ਼ੁਰਗ ਜਿਹਾ, ਖੜਾ ਹੋਇਓ ਮਹਾਲਮੀ ਸਾਹਿਬ, ਇਹ ਕਰਮ ਮਹਾਲਮੀ ਹੈ, ਤਾੜੀਆਂ ਲਾ ਦਿਓ। ਤਾਰਿਆਂ ਦੀ ਲੋਏ ਲੋਏ ਤੁਰਦੇ ਮੜਕ ਨਾਲ ਜਾਂਦੇ ਦਸ਼ਮੇਸ਼ ਜੀ ਦੇ ਲਾਲ, ਪਤੀ ਦਿੱਤਾ ਪੁੱਤ ਦਿੱਤਾ ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ। ਇਹ ਬੰਦਾ ਉਹ। ਔਰ ਹੈ ਔਰ ਤੁਸੀਂ ਹੈਰਾਨ ਹੋ ਜਾਓਗੇ ਸੁਰਮਣੀ ਵੀ ਇਹ ਵੀ ਮੇਰਾ ਭਤੀਜਾ ਲੱਗਦਾ ਹੈ। ਹੈ ਸਰਬਜੀਤ ਬੁੱਗਾ, ਅਸੀਂ ਧੀਆਂ ਪੁੱਤਾਂ ਨੂੰ ਬੁੱਗਾ ਕਹਿੰਦੇ ਆ, ਇਹ ਮੇਰਾ ਬੁੱਗਾ ਹੀ ਹੈ। ਬਹੁਤ ਸਾਰਾ ਮਾਣ ਭੇਜਿਆ ਹੋਰ ਵੀ ਬਹੁਤ ਸਾਰੇ ਸੱਜਣਾ ਨੇ, ਸਾਡੀ ਨੂੰਹ ਰਾਣੀ ਮਨਪ੍ਰੀਤ ਬੁੱਗਾ, ਬੀਬਾ ਸੁਰਮਣੀ ਜੀ, ਹੁਸ਼ਿਆਰ ਮਾਹੀ, ਬਹੁਤ ਸਾਰੇ ਕਲਾਕਾਰ ਬੈਠੇ ਨੇ। ਉਚੇਚੇ ਤੌਰ ਤੇ ਮਾਣ ਕਰਦਾ ਹਾਂ ਆਪਣੇ ਲੱਖੀ ਸਿੱਧੂ ਸਾਹਿਬ, ਮਹਿੰਦੀ ਬਰਾੜ, ਅਮਨ ਫੁੱਲਾਵਾਲ ਤੇ ਵੀਰੂ ਵੀਰੂ ਰੋਮਾਣਾ ਜੀ ਹੋਣਾ ਦਾ। ਹੁਣ ਮੈਂ ਬਹੁਤੀਆਂ ਗੱਲਾਂ ਨਾ ਕਰਦਾ, ਸਿਰਫ ਇੱਕ ਅੱਧਾ ਗੀਤ ਹੀ, ਕਿਉਂਕਿ ਕਲਾਕਾਰ ਇੰਨੇ ਬੈਠੇ ਐ ਜਿਨ੍ਹਾਂ ਨੂੰ ਸੁਣਨ ਨੂੰ ਜੀ ਕਰਦਾ, ਜਿਹੜੇ ਹੱਥਾਂ 'ਚ ਜੰਮੇ ਚੰਗੇ ਲੱਗਦੇ ਆ ਉਹ। ਪ੍ਰਮਾਤਮਾ ਤਰੱਕੀਆਂ ਦੇ ਵੀ। ਇੱਕ ਵਾਰੀ ਜ਼ੋਰਦਾਰ ਤਾੜੀ ਨਗਰ ਖੇੜੇ ਦੇ ਨਾਂ ਦੀ ਤੇ ਬੇਟਾ ਸ਼ਾਲੂ ਦੇ ਨਾਂ ਦੀ, ਜ਼ੋਰ ਨਾਲ please. Surinder Singh Gill Dugri, thank you, ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਨਰਪਿੰਦਰ ਮੇਰਾ ਛੋਟਾ ਵੀਰ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਮਹਿਕਮਾ ਤਾਂ ਬੜਾ ਅਜੀਬ ਜਿਹਾ ਜੀ, ਪਰ ਗੀਤ ਬੜਾ ਵਧੀਆ ਹੈ। ਖੈਰ ਜਦੋਂ ਗੀਤ ਚੰਗਾ ਹੋਵੇ, ਗੀਤ ਦੇ ਲਫ਼ਜ਼ ਚੰਗੇ ਹੋਣ, ਉਦੋਂ ਮਹਿਕਮੇ ਵੱਲ ਨਹੀਂ ਜਾਣਾ ਚਾਹੀਦਾ, ਸ਼ਬਦਾਂ ਵੱਲ ਧਿਆਨ ਦਿਓ। ਮੇਰੇ ਵੀਰਾਂ ਦੀ ਫਰਮਾਇਸ਼ ਆਪ ਜੀ ਦੀ ਸੇਵਾ 'ਚ। ਮਹਿਕਮਾ ਤਾਂ ਡਰਾਈਵਰਾਂ ਦਾ ਹੀ ਆ, ਪਰ ਗੀਤ ਵਾਕਈ ਬੜਾ ਕਮਾਲ ਦਾ ਹੈ। ਦੇਖੋ ਜੀ, ਪਿਆਰ ਮੁਹੱਬਤ ਦਾ ਸਮਾਂ ਹਰ ਇੱਕ ਬੰਦੇ ਦੀ ਜ਼ਿੰਦਗੀ 'ਚ ਕਿਤੇ ਨਾ ਕਿਤੇ ਆ ਹੀ ਜਾਂਦਾ ਹੈ, ਆ ਜਾਂਦਾ ਨਾ ਜੀ, ਸਿਰ ਮਾਰਦੇ ਆ ਜਾਂਦਾ ਹੈ। ਜਿਹੜੇ ਗੀਤ ਦਾ ਅਸੀਂ ਗੀਤ ਰਿਕਾਰਡ ਕਰਾਇਆ, ਇਹ ਦੁੱਗਰੀ ਤੋਂ ਸਰਦਾਰ ਗਿਆਨ ਸਿੰਘ ਜੀ ਹੋਰੀ ਨੇ ਬਹੁਤ ਸਾਰਾ ਮਾਣ ਭੇਜਦੇ ਆ। ਜਿਹੜੇ ਗੀਤ ਵੀਰ ਦਾ ਅਸੀਂ ਗੀਤ ਰਿਕਾਰਡ ਕਰਾਇਆ, ਉਹਦਾ ਵੀ ਕਿਤੇ ਮਾੜਾ ਮੋਟਾ ਲੱਲਾ ਭੱਬਾ ਜਿਹਾ ਹੋਣਾ ਪਿੰਡ 'ਚ ਕਿਸੇ ਦੇ ਨਾਲ, ਤੇ ਜਦੋਂ ਗੱਡੀ ਭਰ ਕੇ ਯੂਪੀ ਵੱਲ ਨੂੰ ਜਾਣ ਲੱਗਦਾ ਹੈ, ਜਾਣ ਵੇਲੇ ਆਪਣੀ ਮਹਿਬੂਬਾ ਤੋਂ ਇੱਕ ਨਿਸ਼ਾਨੀ ਲੈ ਜਾਂਦਾ ਜੀ। ਖੈਰ ਸਾਰੇ ਹੀ ਲੈ ਜਾਂਦੇ, ਲੈ ਵੀ ਜਾਣੀ ਚਾਹੀਦੀ ਹੈ, ਘਬਰਾਉਣ ਵਾਲੀ ਗੱਲ ਨਹੀਂ। ਹੱਸਦੇ ਆ ਨਿੱਕੇ ਵੀਰ, ਹੱਸਣ ਵਾਲੀ ਵੀ ਗੱਲ ਨਹੀਂ ਜੀ। ਜੇ ਕਿਸੇ ਤੋਂ ਚੀਜ਼ ਲੈ ਲਈਏ, ਸੰਭਾਲ ਕੇ ਵੀ ਰੱਖਣੀ ਚਾਹੀਦੀ ਹੈ, ਬੰਦੇ ਦੀ ਜ਼ਿੰਮੇਵਾਰੀ ਬਣਦੀ ਹੈ। ਪਰ ਘਰੋਂ ਬਾਹਰ ਗਏ ਬੰਦਿਆਂ ਨੂੰ ਬੜੀਆਂ ਪ੍ਰੋਬਲਮਾਂ ਹੋ ਜਾਂਦੀਆਂ ਨੇ, ਬੜੀਆਂ ਤਕਲੀਫਾਂ ਹੋ ਜਾਂਦੀਆਂ ਨੇ। ਹਾਂਜੀ, ਸਿਆਣੇ ਕਹਿੰਦੇ ਨੇ ਵੀ ਕੱਲੋਂ ਆਉਂਦੇ ਪਰਦੇਸ ਹੁੰਦਾ ਹੈ, ਬਾਹਰ ਗਏ ਬੰਦਿਆਂ ਨੂੰ ਡਿਫਿਕਲਟੀ ਤਾਂ ਆ ਹੀ ਜਾਂਦੀ ਹੈ। ਨਾਲੇ ਮੇਰੇ ਨੌਜਵਾਨ ਵੀਰ, ਪੁਲਿਸ ਵਾਲੇ ਦੋਸਤ, ਇਹ ਵੀ ਕਾਗਜ਼ ਕੂਗਜ਼ ਚੈੱਕ ਕਰਦੇ ਆ, ਕਈ ਵਾਰੀ ਧਰਮ ਨਾਲ ਬੜਾ ਪੰਗਾ ਪਾਉਂਦੇ ਆ, ਬੜਾ ਔਖਾ ਹੁੰਦਾ ਹੈ। ਇਹੋ ਜਿਹੀ ਭੱਜ ਨੱਠ ਦੇ ਵਿੱਚੋਂ ਡਰਾਈਵਰ ਬੁੱਗੇ ਕਿਤੇ ਨਿਸ਼ਾਨੀ ਗਵਾਉਂਦਾ ਹੈ ਤੇ ਜਦੋਂ ਯੂਪੀਓਂ ਗੇੜਾ ਲਾ ਕੇ ਪਿੰਡ ਪਹੁੰਚਦਾ, ਕੇ ਆ ਕੇ ਆਪਣੀ ਮਹਿਬੂਬਾ ਨਾਲ ਮਿਲਦਾ, ਫਿਰ ਉਹਦੇ ਨਾਲ ਮਿੱਠੀਆਂ ਮਿੱਠੀਆਂ ਜਿਹੀਆਂ ਗੱਲਾਂ ਕਰਦਾ, ਪਰ ਉਹ ਅੱਗੋਂ ਭੱਜ ਕੇ ਪੈ ਜਾਂਦੇ, ਕਹਿੰਦੇ ਨੱਠ ਜਾ, ਰੁੜ ਜਾਣਿਆ, ਮੇਰੇ ਨਾਲ ਗੱਲ ਨਾ ਕਰੀ। ਕਹਿੰਦਾ ਜੀ ਕਿਉਂ, ਕੀ ਗੱਲ ਹੋ ਗਈ? ਕਹਿੰਦੀ ਢਹਿ ਜਾਣਿਆ, ਤੈਨੂੰ ਇੱਕ ਨਿੱਕੀ ਜਿਹੀ ਨਿਸ਼ਾਨੀ ਦਿੱਤੀ ਸੀ, ਤੂੰ ਤਾਂ ਉਹੀ ਨਹੀਂ ਸੰਭਾਲ ਸਕਿਆ, ਜ਼ਿੰਦਗੀ 'ਚ ਤੇਥੋਂ ਮੈਂ ਕੀ ਆਸ ਕਰੂੰ, ਤੂੰ ਰੰਗ ਕੀ ਲਾਏਗਾ? ਲਓ ਜੀ, ਡਰਾਈਵਰ ਆਪਣੀ ਕੀ ਮਜਬੂਰੀ ਦੱਸਦਾ ਹੈ। ਤੁਹਾਡਾ ਹੀ ਗੀਤ, ਤੁਹਾਡੀ ਫਰਮਾਇਸ਼, ਤੁਹਾਡੇ ਚਰਨਾਂ 'ਚ ਤੁਹਾਡੀ ਉਹ ਜੋੜੀ। ਬਹੁਤ ਮਿਹਰਬਾਨੀ ਬਿੱਟੂ ਸਾਊਂਡ, thank you, ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ, ਲਵ you ਛੋਟੇ ਵੀਰ। ਜਦੋਂ ਯੂਪੀ ਵਾਲੇ ਬਾਰਡਰ ਤੇ ਗਿਆ, ਮੂਹਰੇ ਖੜੇ ਪੁਲਿਸ ਵਾਲੇ, ਤੇਰੀ ਫੋਟੋ ਉਹ ਮੈਂ ਕੱਢ ਕੇ ਪਾ ਲਈ ਕਾਗਜ਼ਾਂ 'ਚ। ਜਦੋਂ ਉੱਥੇ ਚੈੱਕ ਕਰਾਏ ਨਾ,
ਅੱਖ ਭੁੱਲ ਕੇ ਲੜਾਈ ਵੇ ਡਰਾਈਵਰਾ, ਜਾਨ ਦੁੱਖਾਂ ਵਿੱਚ ਪਾਈ ਵੇ ਡਰਾਈਵਰਾ। ਅੱਖ ਭੁੱਲ ਕੇ ਲੜਾਈ ਵੇ ਡਰਾਈਵਰਾ, ਜਾਨ ਦੁੱਖਾਂ ਵਿੱਚ ਪਾਈ ਵੇ ਡਰਾਈਵਰਾ। ਗੇੜਾ ਇੱਕ ਤਾਂ ਮਹੀਨੇ ਪਿੱਛੋਂ ਮਾਰਦੇ, ਗੇੜਾ ਇੱਕ ਤਾਂ ਮਹੀਨੇ ਪਿੱਛੋਂ ਮਾਰਦੇ, ਤੂੰ ਰੱਖੇ ਨਾ ਖਿਆਲ ਵੈਰੀਆ।
ਉਹ ਪੂਰਾ ਖਿਆਲ, ਪੂਰਾ ਖਿਆਲ ਹੈ।
ਇੱਕ ਦਿੱਤੀ ਸੀ ਨਿਸ਼ਾਨੀ ਤੈਨੂੰ ਪਿਆਰ ਦੀ, ਰੱਖੀ ਨਾ ਸੰਭਾਲ ਵੈਰੀਆ। ਇੱਕ ਦਿੱਤੀ ਸੀ ਨਿਸ਼ਾਨੀ ਤੈਨੂੰ ਪਿਆਰ ਦੀ, ਰੱਖੀ ਨਾ ਸੰਭਾਲ ਵੈਰੀਆ।
ਗੇੜਾ ਐਤਕੀ ਦਾ ਪੈ ਗਿਆ ਭੋਪਾਲ ਨੀ, ਗੇੜਾ ਐਤਕੀ ਦਾ ਪੈ ਗਿਆ ਭੋਪਾਲ ਨੀ, ਗੇੜਾ ਐਤਕੀ ਦਾ ਪੈ ਗਿਆ ਭੋਪਾਲ ਨੀ, ਫੋਟੋ ਤੇਰੀ ਨੂੰ ਰਕਾਨੇ ਲੈ ਗਿਆ ਨਾਲ ਨੀ। ਯੂਪੀ ਬਾਰਡਰ ਤੇ ਨਾਕਾ ਲਾਈ ਖੜੇ ਸੀ, ਯੂਪੀ ਬਾਰਡਰ ਤੇ ਨਾਕਾ ਲਾਈ ਖੜੇ ਸੀ, ਕਸੂਤਾ ਜਿਹਾ ਜੱਬ ਪੈ ਗਿਆ। ਸਣੇ ਕਾਗਜ਼ ਗੱਡੀ ਦੇ ਫੋਟੋ ਤੇਰੀ ਨੀ ਲੰਡੂ ਜਿਹਾ ਸਿਪਾਹੀ ਲੈ ਗਿਆ। ਸਣੇ ਕਾਗਜ਼ ਗੱਡੀ ਦੇ ਫੋਟੋ ਤੇਰੀ। ਜ਼ੋਰ ਨਾਲ ਫਿਰ, ਜ਼ੋਰ ਨਾਲ ਮਾਰੋ ਤਾੜੀਆਂ, ਫਿਰ ਐ ਨਹੀਂ ਸਵਾਦ ਆਉਂਦਾ। Thank you. ਸਣੇ ਕਾਗਜ਼ ਗੱਡੀ ਦੇ ਫੋਟੋ ਤੇਰੀ ਨੀ ਮੌਲਾ ਜਿਹਾ ਸਿਪਾਹੀ ਲੈ ਗਿਆ।
ਇੱਕ ਮਿੰਟ ਬੇਟਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਲੱਖੀ ਸਿੱਧੂ ਸਾਹਿਬ ਮੇਰਾ ਅਜ਼ੀਜ਼, ਮੇਰਾ ਪੁੱਤ, ਜਿਉਂਦੇ ਰਹੋ, ਵਸਦੇ ਰਹੋ। ਸੁਖਚੈਨ ਸਿੰਘ ਜੀ ਜੈਨਪੁਰ, ਇੰਨੀ ਟਫ ਹੋ ਗਈ ਲਾਈਫ, ਬਿਨਾਂ ਕੰਮ ਤੋਂ ਬਿਜੀ ਹੋ ਗਏ ਬੁੱਗਿਆ ਸਾਰੇ। ਧਰਮ ਇੰਨੇ ਔਖੇ ਹੈ ਨਾ, ਵੱਡੇ ਤੋਂ ਵੱਡੇ ਲੋਕ ਜਿਹਨੂੰ ਮਰਜ਼ੀ ਪੁੱਛ ਲਓ ਬੜੇ ਤੰਗ ਹੈ। ਕਿਸੇ ਨੂੰ ਨਾ ਸੁੱਖ ਹੈ ਨਾ ਚੈਨ ਹੈ। ਇਹ ਇਕੱਲਾ ਬੰਦਾ ਜਿਹਦਾ ਨਾਮ ਸੁੱਖ ਚੈਨ ਹੈ, ਇਕੱਠਾ ਸੁੱਖ ਵੀ ਹੈ ਤੇ ਚੈਨ ਵੀ ਹੈ। ਜੈਨਪੁਰ ਤੋਂ ਮੇਰਾ ਭਰਾ ਹੈ, ਰਾਮੂ ਵਾਲੀਆ ਸਾਹਿਬ ਨਾਲ ਬੜਾ ਕੰਮ ਕੀਤਾ। ਮਾਲਵੀ ਸਾਹਿਬ ਨਹੀਂ ਨਹੀਂ ਪੁੱਤ ਬਹਿ ਜਾ ਮੇਰਾ, ਤੂੰ ਬਹੁਤ, ਤੇਰੇ ਤਾਂ ਵੈਸੇ ਹੀ ਬਹੁਤ ਆ ਗਏ, ਜਿਉਂਦਾ ਰਹਿ ਤੂੰ ਤਾਂ ਗੀਤ ਹੀ ਲਿਖ ਲਿਆ ਕਰ। ਜਿਉਂਦੇ ਰਹੋ, ਵਸਦੇ ਰਹੋ। ਮਹਾਲਮੀ ਸਾਹਿਬ ਦੇ ਨਾਂ ਤੇ ਇੱਕ ਤਾੜੀ। Thank you, ਮਿਹਰਬਾਨੀ। ਆ ਜੇ
ਮੈਨੂੰ ਲੱਗ ਗਿਆ ਪਤਾ ਤੇਰੇ ਪਿਆਰ ਦਾ,
ਕੀ ਕੀ ਕੀ
ਬੋਝੇ ਕਾਨੂੰ ਵੀ ਸ਼ੌਕੀਨਾ ਵੇ ਮਾਰਦਾ। ਮੈਨੂੰ ਲੱਗ ਗਿਆ ਪਤਾ ਤੇਰੇ ਪਿਆਰ ਦਾ, ਬੋਝੇ ਕਾਨੂੰ ਵੀ ਸ਼ੌਕੀਨਾ ਐਵੇਂ ਮਾਰਦਾ। ਤੈਨੂੰ ਅੰਦਰੋਂ ਕਿਸੇ ਦੀ ਹੋਰ ਖਿੱਚਵੇਂ, ਅੰਦਰੋਂ ਕਿਸੇ ਦੀ ਹੋਰ ਖਿੱਚਵੇਂ ਤੂੰ, ਉੱਤੋਂ ਸਾਡੇ ਨਾਲ ਵੈਰੀਆ।
ਨਾ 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 ਆ ਵਿੱਚੋਂ ਵੀ ਨਾਲ ਹੀ, ਵਿੱਚੋਂ ਵੀ ਨਾਲ ਹੀ ਆ।
ਇੱਕ ਦਿੱਤੀ ਸੀ ਨਿਸ਼ਾਨੀ ਤੈਨੂੰ ਪਿਆਰ ਦੀ, ਰੱਖੀ ਨਾ ਸੰਭਾਲ ਵੈਰੀਆ।
ਸਿਪਾਹੀ
ਇੱਕ ਦਿੱਤੀ ਸੀ ਨਿਸ਼ਾਨੀ ਤੈਨੂੰ ਪਿਆਰ ਦੀ, ਰੱਖੀ ਨਾ ਸੰਭਾਲ ਵੈਰੀਆ।
ਸਿਪਾਹੀ ਸਿਪਾਹੀ, ਕਿਵੇਂ ਸਮਝੇਂਗੀ ਦੱਸਾਂ, ਓ ਸਮਝੇਂਗੀ ਦੱਸਾਂ, ਓਏ ਸਮਝੇਂਗੀ ਦੱਸਾਂ ਕਿ ਹਵਾਲ ਨੀ ਤੇਰੀ ਬੀਤਦੀ ਡਰਾਈਵਰਾਂ ਦੇ ਨਾਲ ਨੀ। ਕਿਵੇਂ ਸਮਝ। ਇਹ ਮਣਕੂ ਹੈ, ਮਣਕੂ, ਸੰਸਾਰ ਪ੍ਰਸਿੱਧ ਲੋਕ ਗਾਇਕ ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਧਾ, ਜਿੱਦਣ ਐਕਸੀਡੈਂਟ ਹੁੰਦਾ ਇਹ ਉਹਨਾਂ ਦੀ ਮੌਤ ਹੁੰਦੀ ਹੈ, ਇਹ ਨਾਲ ਸੀ, ਇਹ ਸਟੇਜ ਸੈਕਟਰੀ ਸੀ ਉਦੋਂ। ਭੁੱਲ ਰਹੀ ਹੈ ਦੁਨੀਆ ਯਾਰ ਇਹਨਾਂ ਲੋਕਾਂ ਨੂੰ। ਸੰਭਾਲੋ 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 ਯਾਰ, ਸੱਭਿਆਚਾਰ ਜਾ ਰਿਹਾ ਹੈ। Thank you, ਮਿਹਰਬਾਨੀ। ਆ ਜਾ ਪੁੱਤ ਓਏ।
ਕਿਵੇਂ ਸਮਝੇਂਗੀ ਦੱਸਾਂ, ਉਹ ਸਮਝੇਂਗੀ ਦੱਸਾਂ, ਸਮਝੇਂਗੀ ਦੱਸਾਂ ਇਹ ਹਵਾਲ ਨੀ ਜਿਹੜੀ ਬੀਤਦੀ ਡਰਾਈਵਰਾਂ ਦੇ ਨਾਲ ਨੀ। ਹੋਮ ਗਾੜੀਏ ਜੇ ਹੁੰਦੇ ਉੱਥੇ ਨਾਲ ਨਾ, ਹੋਮ ਗਾੜੀਏ ਜੇ ਹੁੰਦੇ ਉੱਥੇ ਮਾਣ ਨਾ ਨੀ, ਬੋਰੀਆਂ ਲੁਹਾ ਕੇ ਬਹਿ ਗਿਆ। ਸਣੇ ਕਾਗਜ਼ ਗੱਡੀ ਦੇ ਫੋਟੋ ਤੇਰੀ ਨੀ ਮੌਲਾ ਜਾ ਛਪਾਈ ਲੈ ਗਿਆ। ਸਣੇ ਕਾਗਜ਼ ਗੱਡੀ ਦੇ ਫੋਟੋ ਤੇਰੀ ਸੋਹਣੀਏ ਛਪਾਈ ਲੈ ਗਿਆ।
ਤੁਹਾਡੀ ਹੁੰਦੀ ਐ ਮਸ਼ੂਕ ਜੀ ਟੀ ਰੋਡ ਵੇ, ਨਾਲੇ ਬਾਹਰ ਕੀ ਪਟੋਲਿਆਂ ਦੀ ਥੋੜ ਵੇ। ਤੁਹਾਡੀ ਹੁੰਦੀ ਐ ਮਸ਼ੂਕ ਜੀ ਟੀ ਰੋਡ ਵੇ, ਨਾਲੇ ਬਾਹਰ ਕੀ ਪਟੋਲਿਆਂ ਦੀ ਥੋੜ ਵੇ। ਰਾਹਾਂ ਤੇਰੀਆਂ ਦੇ ਵੱਲ ਝਾਕ ਝਾਕ ਕੇ, ਰਾਹਾਂ ਤੇਰੀਆਂ ਦੇ ਵੱਲ ਝਾਕ ਝਾਕ ਕੇ ਵੇ, ਹੋ ਗਈ ਮੈਂ ਢਾਲ ਵੈਰੀਆ।
ਕਿੱਥੇ ਹੁਣ ਆ ਤਾਂ ਗਿਆ, ਹੁਣ ਆ ਤਾਂ ਗਿਆ।
ਇੱਕ ਦਿੱਤੀ ਸੀ ਨਿਸ਼ਾਨੀ ਤੈਨੂੰ ਪਿਆਰ ਦੀ, ਰੱਖੀ ਨਾ ਸੰਭਾਲ ਵੈਰੀਆ। ਇੱਕ ਦਿੱਤੀ ਸੀ ਨਿਸ਼ਾਨੀ ਤੈਨੂੰ ਪਿਆਰ ਦੀ, ਰੱਖੀ ਨਾ ਸੰਭਾਲ ਵੈਰੀਆ।
ਤੇ ਜੀ ਦੱਸੇ ਕਿਸ ਜੁਮੇ, ਉਹ ਦੱਸੇ ਕਿਸ ਜੁਮੇ, ਦੱਸੇ ਕਿਸ ਜੁਮੇ ਵਾਲਾ ਬਾਤ ਨਹੀਂ, ਕਦੇ ਡੀਟੀਓ ਲਗਾ ਕੇ ਜਦੋਂ ਘਾਤ ਨਹੀਂ। ਤੇ ਜੀ ਦੱਸੇ ਕਿਸ ਜੁਮੇ, ਆ ਦੱਸੇ ਕਿਸ ਜੁਮੇ, ਦੱਸੇ ਕਿਸ ਜੁਮੇ ਵਾਲਾ ਬਾਤ ਨਹੀਂ, ਕਦੇ ਡੀਟੀਓ ਲਗਾ ਕੇ ਜਦੋਂ ਘਾਤ ਨਹੀਂ। ਬੈਠੇ ਸੋਚੀਏ ਖਤਾਨਾਂ ਵਿੱਚ ਸੋਹਣੀਏ, ਸੋਚੀਏ ਖਤਾਨਾਂ ਵਿੱਚ ਸੋਹਣੀਏ ਨੇ ਕਿੰਨਾ ਕਲਕੱਤਾ ਰਹਿ ਗਿਆ। ਹੱਸਣੇ ਕਾਗਜ਼ ਗੱਡੀ ਦੇ ਫੋਟੋ ਤੇਰੀ ਨੀ ਤੇਰੀ ਸੌ ਛਪਾਈ ਲੈ ਗਿਆ।
ਇੱਕ ਦਿੱਤੀ ਸੀ ਨਿਸ਼ਾਨੀ ਤੈਨੂੰ ਪਿਆਰ ਦੀ,
ਬੜਾ ਜਿਹਾ ਛਪਾਈ ਲੈ ਗਿਆ,
ਇੱਕ ਦਿੱਤੀ ਸੀ ਨਿਸ਼ਾਨੀ ਤੈਨੂੰ ਪਿਆਰ ਦੀ,
ਅੱਲਾ ਦਾ ਛਪਾਈ ਲੈ ਗਿਆ ਓਏ,
ਇੱਕ ਦਿੱਤੀ ਸੀ ਨਿਸ਼ਾਨੀ ਤੈਨੂੰ ਪਿਆਰ ਦੀ।
ਸੋਹਣੀਏ ਛਪਾਈ ਲੈ ਗਿਆ।